ਮੌਨ ਨੂੰ ਜਿਹੜਾ ਲਗਾਤਾਰ ਈਮੇਲਜ਼ ਆ ਰਹੀਆਂ ਤਲਕੀਆਂ ਸੰਗਤ ਚ دہشت ਫੈਲਾਉਣ ਦੀ ਕਸਾਜਿਸ਼ ਰਚੀ ਗਈ ਹੈ ਐਸਾ ਇੱਕ ਫਿਲਮੀ ਡਰਾਮਾ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ ਰਚਿਆ ਕਿ ਆ ਸਭ ਹੋ ਗਿਆ ਲੇਕਿਨ ਉਸ ਤੋਂ ਬਾਅਦ ਵੀ ਮੇਲ ਆਈ ਅੱਜ ਵੀ ਮੇਲ ਆਈ ਇਹ ਤਾਂ ਸਪਸ਼ਟ ਹੁੰਦਾ ਹੈ ਕਿ ਪੰਜਾਬ ਦੀ ਸਰਕਾਰ ਔਰ ਨਾਲ ਮੁੱਖ ਮੰਤਰੀ ਦੋਨੋਂ ਹੀ ਐਡੇ ਗੰਭੀਰ ਮਸਲੇ ਨੂੰ ਵੀ ਬੜਾ ਲਾਈਟਲੀ ਲੈ ਰਹੇ ਸ਼ੈਦ ਪੰਜਾਬ ਦੀ ਇਤਰਾਜ਼ ਦੀ ਹੈ ਕਿ ਇੱਕ ਐਸਾ ਮੁੱਖ ਮੰਤਰੀ ਐਸੀ ਪਾਰਟੀ ਦੀ ਸਰਕਾਰ ਹੈ ਜਿਹਨੂੰ ਵਿਸ਼ਵ ਸਤਰ ਦੀ ਸਭ ਨੂੰ ਮਹੱਤਵਪੂਰਨ ਕੇਂਦਰ ਜਿਤੋਂ ਜਰੇ ਬਰ ప్రతి ਪੂਰੇ ਵਿਸ਼ਵ ਨੂੰ ਸਰਦ ਹੈ ਜਿਤੇ ਚੋਲੀ ਭਰ ਕੇ ਮਿਲਦੀ ਹੈ ਪੂਰੀ ਸੁਰੱਖਿਆ ਵਸੇ ਵੀ ਅਸੀਂ ਸਮਾਨੀ ਕੱਟ ਪਾਰੇ ਮੁੱਖ ਮੰਤਰੀ ਸਾਹਿਬ ਇਹ ਆਉਂ ਲੱਗਦਾ ਹੈ ਕਿ ਅਹੰਕਾਰ ਸੱਤਾ ਦਾ ਅਹੰਕਾਰ ਸਿਰ ਚੜ ਬੋਲ ਰਿਹਾ ਜਦੋਂ ਕਿ ਸਾਰੇ ਲੋਕ ਆ ਕੇ ਤੇ ਸਿਰ ਝੁਕਾਉਂਦੇ ਐ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਇੱਥੇ ਥ੍ਰੈਟ ਆਇਆ ਤੇ ਮੁੱਖ ਮੰਤਰੀ ਸਾਹਿਬ ਕੋਲ 200 ਕਿਲੋਮੀਟਰ ਦਾ ਸਬਰ ਨਹੀਂ ਇਹ ਤੇ ਜੀ ਪਾਰਟੀਆਂ ਵਾਲੀ ਸਰਕਾਰ ਐ ਕਦੀ ਕਿਸੇ ਦੀ ਪਾਰਟੀ ਤੇ ਕਦੀ ਕਿਸੇ ਦੀ ਪਾਰਟੀ ਪਰ ਮੈਂ ਇੰਨਾ ਕਹਿਣਾ ਚਾਹਨਾ ਕਿ ਭਾਰਤੀ ਜਨਤਾ ਪਾਰਟੀ ਸਾਡੇ ਕੇਂਦਰ ਦੀ ਸ਼੍ਰੀ ਨਰਿੰਦਰ ਮੋਦੀ ਦੀ ਸਰਕਾਰ ਐ ਰਸੇ ਪੂਰੀ ਤਰ੍ਹਾਂ ਵਚਨਬੱਧ ਐ ਸੁਰੱਖਿਆ ਬਲਾਂ ਨੂੰ ਪੰਜਾਬ ਦੀ ਪੁਲਿਸ ਨੂੰ ਪੰਜਾਬ ਦੀ ਸਰਕਾਰ ਨੂੰ ਕੋਈ ਵੀ ਸਹਾਇਤਾ ਚਾਹੀਦੀ ਤੇ ਸੋ ਅਸੀਂ ਸਾਹਮਣੇ ਆ ਕੇ ਸਾਡੀ ਸਟੇਟ ਦੀ ਪ੍ਰਧਾਨ ਸਾਹਿਬ ਨੇ ਟੀਮ ਬਣਾ ਕੇ ਤੇ ਭੇਜੀ ਕਿ ਕੋਈ ਸਾਡੀ ਲੋੜ ਹੈ ਚਾਹੇ ਸਟੇਟ ਸਬਜੈਕਟ ਹੈ ਲੇਕਿਨ ਕਿ ਸਰਦਾ ਦਾ ਕੇਂਦਰ ਹੈ ਪੂਰੇ ਵਿਸ਼ਵ ਦੇ ਅੰਦਰ ਸਾਡੀ ਸਰਕਾਰ ਦਵਾਰ ਤੇ ਖਲੋਤੀ ਜੋ ਹੁਕਮ ਲਾਣਗੇ ਹੁਕਮ ਨਮਾ ਮੰਨਿਆ ਜਾਂਦਾ ਹੈ ਜਿੰਮੇਵਾਰੀ ਮਿਲੀ ਹੈ ਪੰਜਾਬ ਨੂੰ ਲੈ ਕੇ ਭਾਜਪਾ ਹੋਰ ਮਜ਼ਬੂਤ ਹੋ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਗੁਰੂ ਘਰ ਦੇ ਹੰਦ ਸਾਰੇ ਬੀਜਪੀ ਦੇ ਨੇਤਾगण ਇੱਕ ਨਾਨਕ ਨਾਮ ਲੈਵਾ ਸੰਗਤ ਜਿਹੜੀ ਕਿ ਇਸ ਗੁਰੂ ਘਰ ਨਾਲ ਸਾਰੀ ਪਿਆਰ ਕਰਦੀ ਹੈ ਉਹਦੇ ਰੂਪ ਚ ਆਏ ਆ ਨਾ ਕਿਸੇ ਨੇਤਾ ਦੇ ਰੂਪ ਚ ਆਏ ਆ ਨਾ ਕਿਸੇ ਹੋਰ ਰੂਪ ਦੇ ਰੂਪ ਚ ਆਏ ਆ ਅਸੀਂ ਨਵਾਨੇ ਜੇ ਬੰਦੇ ਬਣ ਕੇ ਉਸ ਗੁਰੂ ਘਰ ਦੇ ਅੰਦਰ ਆ ਕੇ ਸ਼ੀਸ਼ਟ ਨਿਭਾਇਆ ਸਾਰਿਆਂ ਨੇ ਔਰ ਵਾਹਿਗੁਰੂ ਜੀ ਅਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਸਾਡਾ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਭਾਈਚਾਰਾ ਜਿਹੜਾ ਹੈ ਉਹ ਮਜ਼ਬੂਤ ਹੋਏ ਔਰ ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਂ ਚ ਰਹੇ ਸਾਡਾ ਦੇਸ਼ ਜਿਹੜਾ ਉਹ ਚੜ੍ਹਦੀ ਕਲਾਂ ਚ ਰਹੇ ਇਹੀ ਅਰਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਕੀਤੀ ਹੈ ਜੀ 14 ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ 8 ਈਮੇਲ ਆ ਚੁੱਕੇ ਹਨ ਤਨਖੇਬ ਭਰੀਆਂ ਹੋਣ ਅਤੇ ਤੱਕ ਪ੍ਰਸ਼ਾਸਨ ਉਹਦੇ ਬੰਦੇ ਨੇ ਜਰੂਰ ਕੁਝ ਕਿਸੇ ਰਸਤੇ ਲਿਆ ਗਿਆ ਪਰ ਕੋਈ ਨਤੀਜਾ ਸਾਹਮਣੇ ਨਹੀਂ ਆਇਆ ਐਸਾ ਹੈ ਕਿ ਜਿਸ ਦਿਨ ਇਹ ਮੇਲ ਆ ਰਹੀਆਂ ਹਨ ਕੇਂਦਰ ਦੀ ਸਰਕਾਰ ਮੋਦੀ ਦੀ ਸਰਕਾਰ ਬਹੁਤ ਸੰਵੇਦਨਸ਼ੀਲ ਹੈ ਕੇਂਦਰ ਤੋਂ ਸੁਨੇਹਾ ਆਣ ਤੋਂ ਬਾਅਦ श्वेत मलिक जी ਨਾਲ ਮੈਂ ਗੱਲਬਾਤ ਕੀਤੀ ਔਰ ਪੂਰੇ ਸਾਥੀਆਂ ਸਮੇਤ ਇੱਥੇ ਆ ਕੇ ਮਿਲ ਕੇ ਗਏ ਨੇ ਦੇਖੋ ਸਾਡੇ ਲਈ ਇਥੋਂ ਦੀ ਸੁਰੱਖਿਆ ਮਹੱਤਵਪੂਰਨ ਹੈ ਲੇਕਿਨ ਅਫਸੋਸ ਇਹ ਆਂਦਾ ਹੈ ਕਿ ਜਿਨ੍ਹਾਂ ਲੋਕ ਮੈਂ ਅੱਜ ਕੋਈ ਰਾਜਨੀਤਿਕ ਗੱਲ ਕਰਨਾ ਨਹੀਂ ਚਾਹੁੰਦਾ ਗੁਰੂ ਘਰੋਂ ਬਾਹਰ ਨਿਕਲਿਆ ਲੇਕਿਨ ਤੁਸੀਂ ਸਵਾਲ ਕਰ ਲਿਆ ਇਸ ਕਰਕੇ ਕਹਿ ਰਹੇ ਹਾਂ ਕਿ ਮਾਨ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਇਹਨੂੰ ਸੀਰੀਅਸਨੈਸ ਦੇ ਨਾਲ ਦੇਖਣਾ ਚਾਹੀਦਾ ਸੀ ਉਹ ਨਹੀਂ ਪਿਆ ਸਰਕਾਰ 3 ਦਿਨਾਂ ਬਾਅਦ ਜਾਗਦੀ ਹੈ ਔਰ ਉਸ ਤੋਂ ਬਾਅਦ ਹਰਕਤ ਚੰਦੀ ਹੈ ਇਹਦੇ ਤੋਂ ਲੱਗਦਾ ਹੈ ਕਿ ਸੱਤਾ ਦੇ ਅੰਦਰ ਕਿਤਨੇ ਮਧੂਸ਼ ਨੇ ਕਿ ਉਹ ਗੁਰੂ ਘਰ ਜਿਹੜਾ ਕਿ ਹਿੰਦੁਸਤਾਨੀ ਦੀ ਦੁਨੀਆ ਦੇ ਅੰਦਰ ਨਾਨਕ ਨਾਮ ਲੈਵਾ ਸੰਗਤ ਦੇ ਲਈ ਸ਼ਰਧਾ ਦਾ ਕੇਂਦਰ ਹੈ ਔਰ ਪੂਰੀ ਦੁਨੀਆ ਚੋਂ ਸਾਰੇ ਲੋਗੇ ਤੇ ਨਤਮਸਤਕ ਹੁੰਦੇ ਨੇ ਉਹਨੂੰ ਲੈ ਕੇ ਵੀ ਗੰਭੀਰ ਨੀਅਤ ਸਰਕਾਰ ਦੇਖੀ ਮੇਰਾ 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 ਇਹਦੇ ਚ ਕਹਿਣਾ ਹੈ ਮੈਂ ਕੱਲ ਵੀ ਇੱਕ ਗੱਲ ਕਹੀ ਹੈ ਕਿ ਗੁਰੂ ਘਰ ਦੀਆਂ ਮਰਿਆਦਾਵਾਂ ਇਥੋਂ ਦੀਆਂ ਪਰੰਪਰਾਵਾਂ ਇਹਦਾ ਪਾਲਣ ਕਰਦੇ ਹੋਏ ਅਸੀਂ ਇਹਦੀ ਸੁਰੱਖਿਆ ਸੁਨਿਸ਼ਚਿਤ ਕਰਨ ਲਈ ਮੋਦੀ ਸਾਹਿਬ ਪੂਰੀ ਤਰ੍ਹਾਂ ਨਾਲ ਵਚਨਬੱਧ ਨੇ ਪਰ ਮੈਂ ਸਟੇਟ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਕੋਈ ਅਹਿਮ ਜਾਂ ਹੰਕਾਰ ਦਾ ਮਾਮਲਾ ਨਹੀਂ ਹੈ ਖੁੱਲੇ ਮਨ ਨਾਲ ਉਹਨਾਂ ਨੂੰ ਕੇਂਦਰ ਦੀ ਜੋ ਮਦਦ ਚਾਹੀਦੀ ਹੈ ਜਿਸ ਪ੍ਰਕਾਰ ਦੀ ਚਾਹੀਦੀ ਹੈ ਕਿਉਂਕਿ ਇਹ ਤੇ ਫੇਲ ਹੋ ਹੀ ਚੁੱਕੇ ਨੇ ਹੁਣ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੱਲ ਪਰਸੋ ਕਹਿ ਰਹੇ ਸੀ ਫੜ ਲਿਆ ਕੱਲ ਇੱਕ ਮੇਲ ਹੋਰ ਆ ਗਈ ਇਸ ਕਰਕੇ ਗੁਰੂ ਘਰ ਦੇ ਅੱਜ ਫਿਰ ਆ ਗਈ ਇਹਦੇ ਤੋਂ ਲੱਗਦਾ ਹੈ ਕਿ ਸਰਕਾਰ ਨੂੰ ਹੰਕਾਰ ਛੱਡਣਾ ਚਾਹੀਦਾ ਕੇਂਦਰ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਇਤੋਂ ਦੀਆਂ ਮਰਿਆਦਾਵਾਂ ਨੂੰ ਧਿਆਨ ਚ ਰੱਖ ਕੇ ਜੋ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਸਕਦੇ ਹਨ ਉਹ ਕਰਨੇ ਚਾਹੀਦੇ ਹਨ ਸੰਤਪਤ ਬਾਜਵਾ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਨੂੰ ਉਹਦੇ ਸਿਆਸੀ ਸੰਗਤ ਨੂੰ ਸੁਰੱਖਿਆ ਦਾ ਤੋਸਾ ਦੇਣਾ ਚਾਹੀਦਾ ਹੈ ਚਲੋ ਮੈਂ ਤਾਂ ਨਹੀਂ ਹੁਣ ਉਹਨਾਂ ਨੂੰ ਸੱਜ ਬੁੱਧੀ ਤਾਂ ਪਹਿਲੇ ਦਿਨ ਹੀ ਆ ਜਾਣੀ ਚਾਹੀਦੀ ਸੀ ਗੱਲਾਂ ਤੇ ਉਹ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ ਲੇਕਿਨ ਮਹਾਰਾਜ ਜੀ ਦੇ ਘਰਾਂ ਚ ਉਹ ਅਜ ਵੀ ਚਾਰ ਪੰਜ ਦਿਨ ਲੱਗ ਗਏ ਉਹਨਾਂ ਦੇ ਸਾਨੂੰ ਤਾਂ ਜਿਸ ਦਿਨ ਇਹ ਮੇਲ ਦੇ ਬਾਰੇ ਕਿਉਂਕਿ ਇਹਨਾਂ ਨੇ 1-2 ਦਿਨ ਛੁਪਾ ਕੇ ਰੱਖੀ ਐ ਜਿਸ ਦਿਨ ਇਹ ਖਬਰ ਅਖਬਾਰਾਂ ਚ ਆਈ ਐ ਮੈਂ ਉਸੇ ਦਿਨ ਹੀ ਆਪਣਾ ਪਾਰਟੀ ਨੇ ਉੱਪਰੋਂ ਸੰਦੇਸ਼ ਦਿੱਤਾ ਕਿ ਉੱਥੇ ਜਾ ਕੇ ਮੋਦੀ ਸਾਹਿਬ ਦਾ ਸੰਦੇਸ਼ ਲੈ ਕੇ ਆਓ ਐਚਐਮ ਸਾਹਿਬ ਦਾ ਸੰਦੇਸ਼ ਲੈ ਕੇ ਆਓ ਕਿ ਪੂਰੀ ਤਰ੍ਹਾਂ ਨਾਲ ਗੁਰੂ ਕਰਦੇ ਜਿਸ ਤਰੀਕੇ ਨਾਲ ਗੁਰੂ ਕਰਦੀ ਸਾਡੀ ਸੇਵਾ ਲੱਗੇ ਲਾਈ ਜਾਏਗੀ ਅਸੀਂ ਉਹਨੂੰ ਪੂਰਾ ਕਰਾਂਗੇ ਭਾਈ ਮੈਂ ਆਲ ਪਾਰਟੀ ਮੀਟਿੰਗ ਸੱਦੀ ਐ ਜੀ ਤੁਸੀਂ ਜੇਕਰ ਮੰਗ ਕੀਤੀ ਕੇ ਆਲ ਪਾਰਟੀ ਮੀਟਿੰਗ ਕੀਤੀ ਜੇ ਲੋ ਤਾਂ ਅਸੀਂ ਤੋਂ ਮੰਗ ਕੀਤੀ ਐ ਜੀ ਸੋ ਦੇਖਿਆ ਸੀਐਮ ਕੀ ਕਰਦੇ ਨੇ ਪੰਜਾਬ ਸਰਕਾਰ ਇੱਕ ਤਾਲਮੇਲ ਨਹੀਂ ਮੇਰਾ ਇਹ ਕਹਿਣਾ ਕਿ ਅੱਜ ਜਨਾਮ ਹੈ ਮੈਂ ਇਹ ਰਿਹਾ ਕਿ ਅੱਜ ਮੈਂ ਗੁਰੂ ਘਰ ਚ ਆਇਆ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਔਰ ਅਸੀਂ ਸਾਰੇ ਪੰਜਾਬ ਦੀ ਬੇਤਰੀ ਲਈ ਸਾਨੂੰ ਸਮਰਥਾ ਦੇ ਸਾਡੀ ਪਾਰਟੀ ਦੇ ਕੀ ਕਾਰਕਟਰਾਂ ਨੂੰ ਸਾਡੇ ਨੇਤਾਵਾਂ ਨੂੰ ਚਰਨ ਜੀ ਦੇਖੋ ਸਪੈਸ਼ਲ ਆਏ ਨੇ ਬਾਦਲ ਸਾਹਿਬ ਖੜੇ ਨੇ ਸ਼ਵੇਤ ਜੀ ਖੜੇ ਨੇ ਮੇਰੀ ਪਾਰਟੀ ਦੇ ਪੂਰੇ ਲੋਕ ਨਤਮਸਤਕ ਹੋਣ ਆਏ ਨੇ ਕਿ ਪੰਜਾਬ ਦੀ ਬੇਤਰੀ ਦੇ ਅੰਦਰ ਸਾਡੀ ਭੂਮਿਕਾ ভাইগুরু সুনিশ্চিত করে